ਅੱਜ ਕੱਲ ਕੁਝ ਰਿਸ਼ਤੇਦਾਰੀਆਂ ਵਿੱਚ ਇੱਜ਼ਤ ਮਾਣ ਘੱਟ ਤੇ ਸਾੜਾ ਵਧਦਾ ਜਾ ਰਿਹਾ ਤੁਸੀਂ ਦੇਖਿਆ ਹੋਣਾ ਕਿ ਕੁਝ ਰਿਸ਼ਤੇਦਾਰ ਜਿਵੇਂ ਹੁੰਦੇ ਨੇ ਤੁਸੀਂ ਉਹਨਾਂ ਨਾਲ ਜਿੰਨਾ ਮਰਜ਼ੀ ਚੰਗਾ ਕਰ ਲੋ ਜਿੰਨਾ ਮਰਜ਼ੀ ਵੰਗਿਆ ਸੋਚ ਲੋ ਉਹ ਤੁਹਾਡੇ ਨਾਲ ਬਿਨਾਂ ਮਤਲਬ ਤੋਂ ਹੀ ਸਾੜਾ ਕਰ ਹੀ ਜਾਣਗੇ ਬਿਨਾਂ ਮਤਲਬ ਤੋਂ ਹੀ ਈਰਖਾ ਕਰ ਹੀ ਜਾਣਗੇ ਹੁਣ ਇੱਥੇ ਸਵਾਲ ਖੜਾ ਇਹ ਹੁੰਦਾ ਕਿ ਉਹ ਈਰਖਾ ਕਰਦੇ ਕਿਉਂ ਨੇ ਉਹ ਸੜਦੇ ਕਿਉਂ ਨੇ ਤੁਹਾਡੇ 'ਚ ਕਿਹੜੀ ਇਹੋ ਜੀ ਖਾਸ ਗੱਲ ਹੈ ਕਿ ਅਗਲਾ ਰਿਸ਼ਤੇਦਾਰ ਤੁਹਾਡੇ ਨਾਲ ਹੀ ਸੜੀ ਜਾਂਦਾ ਜਦੋਂ ਕਿ ਤੁਸੀਂ ਅਗਲੇ ਦਾ ਵਾੜਾ ਨਹੀਂ ਕੀਤਾ ਤੁਸੀਂ ਨਾਮਵਾੜਾ ਕਰਦੇ ਹੋ ਨਾਮਵਾੜਾ ਸੋਚਦੇ ਹੋ ਤੁਸੀਂ ਅਗਲੇ ਦਾ ਹਰ ਇੱਕ ਦਾ ਚੰਗਾ ਕਰਦੇ ਹੋ ਫਿਰ ਵੀ ਜੇ ਕੋਈ ਰਿਸ਼ਤੇਦਾਰ ਤੁਹਾਡੇ ਨਾਲ ਸੜਦਾ ਆ ਤੁਹਾਡੇ ਨਾਲ ਈਰਖਾ ਕਰਦਾ ਤੇ ਮੰਨੋ ਕਿ ਤੁਸੀਂ ਰੱਬ ਵਰਗੇ ਤੁਹਾਡੇ ਚ ਕੋਈ ਖਾਸ ਗੱਲ ਰੱਬ ਸੁਣੀ ਨੇ ਭਰੀ ਹੋਈ ਆ ਜਿਹੜੀ ਦੂਜਿਆਂ ਨੂੰ ਚੁਬਦੀ ਆ ਬਹੁਤ ਸਾਰੇ ਅੱਜ ਇਹ ਮੁਸ਼ਕਲਾਂ ਦੇ ਵਿੱਚੋਂ ਚੰਗੇ ਲੋਕ ਗੁਜ਼ਰ ਰਹੇ ਨੇ ਚੰਗੇ ਲੋਕ ਅੱਜ ਬਹੁਤ ਸਾਰੇ ਰਿਸ਼ਤੇਦਾਰਾਂ ਦੇ ਮਸਲਿਆਂ 'ਚੋਂ ਛੱਡਦੇ ਜਾਂਦੇ ਨੇ ਉਹ ਸੋਚਦੇ ਨੇ ਕਿ ਯਾਰ ਅਸੀਂ ਤਾਂ ਚੰਗਾ ਕਰਦੇ ਹਾਂ ਅਸੀਂ ਲੋਕਾਂ ਦਾ ਵਧੀਆ ਕਰਦੇ ਹਾਂ ਉਹਨਾਂ ਦੇ ਪਰਿਵਾਰ ਲਈ ਉਹਨਾਂ ਦੇ ਮਸਲਿਆਂ ਦੇ ਲਈ ਲੇਕਿਨ ਰਿਸ਼ਤੇਦਾਰ ਜਿਹੜਾ ਉਹ ਫੇਰ ਵੀ ਸਾਡੇ ਨਾਲ ਈਰਖਾ ਕਰਦਾ ਫੇਰ ਵੀ ਸਾਨੂੰ ਮਾੜਾ ਕਹਿੰਦਾ ਤਾਂ ਅਸੀਂ ਕਿਉਂ ਆਈਏ ਦੇ ਮਸਲੇ 'ਚ ਬਹੁਤ ਸਾਰੇ ਚੰਗੇ ਲੋਕਾਂ ਦੀ ਇਹ ਸੋਚ ਆ ਇਸੇ ਕਰਕੇ ਅੱਜ ਜਿਹੜੇ ਮਾੜੇ ਲੋਕ ਨੇ ਉਹ ਆਪਣੇ ਹੀ ਉਹ ਜੀ ਜਾ ਰਹੇ ਨੇ ਆਪਣੇ ਹੀ ਤਾਣੀ ਚੁਲਦੇ ਦੇ ਜਾ ਰਹੇ ਨੇ ਕਿਉਂਕਿ ਤੁਹਾਡੇ ਵਰਗੇ ਉਹਨੂੰ ਕੱਢਣਾ ਨਹੀਂ ਚਾਹੁੰਦੇ ਤੇ ਜੇ ਕੱਢਦੇ ਨੇ ਤੇ ਫਿਰ ਸੋ ਸਮਝ ਲਓ ਕਿ ਉਹਨਾਂ ਦੇ ਨਾਲ ਹੀ ਉਹ ਨਿਰਖਾ ਕਰਨ ਲੱਗ ਪੈਂਦੇ ਮੈਂ ਸਮਝਦਾ ਸਿਆਣੀ ਗੱਲ ਆ ਕਿ ਜੇ ਕੋਈ ਰਿਸ਼ਤੇਦਾਰ ਤੁਹਾਡੀ ਇੱਜ਼ਤ ਨਹੀਂ ਨਾ ਕਰਦਾ ਤੁਸੀਂ ਉਹਦੇ ਨਾਲ ਚੰਗਾ ਕੀਤਾ ਉਹ ਤੁਹਾਡੀ ਇੱਜ਼ਤ ਨਹੀਂ ਕਰਦਾ ਤੂੰ ਉਹਨੂੰ ਛੱਡ ਦਿਓ ਉਹ ਜਿੰਨਾ ਉਹ ਜਦੋਂ ਉਹ ਉਹ ਜਿੰਦੋਂ ਦੋ ਉਹ ਜਿੰਨਾ ਉਹਦੀਆਂ ਮਤਲਬ ਮੁਸ਼ਕਲਾਂ 'ਚ ਪੈਂਦਾ ਭੈਣ ਦੋ ਕਿਉਂਕਿ ਇਹ ਉਹਦਾ ਹੱਕ ਬਣਦਾ ਉਹਨੂੰ ਇਹੋ ਹੀ ਕਰਨਾ ਚਾਹੀਦਾ ਤੇ ਚੰਗਾ ਇਨਸਾਨ ਨੂੰ ਕਿ ਦੁੱਖ ਹੁੰਦਾ ਨਾ ਜਦੋਂ ਤੁਸੀਂ ਚੰਗਾ ਕਰਦੇ ਹੋ ਕਿਸੇ ਵੀ ਰਿਸ਼ਤੇਦਾਰ ਦਾ ਭੈਣ ਭਰਾ ਦਾ ਆਂਡ ਗਵਾਂਡ ਦਾ ਪਰਵਾਰਿਕ ਮੈਂਬਰ ਦਾ ਤੁਸੀਂ ਵਧੀਆ ਕਰਦੇ ਹੋ ਆਪਣਾ ਟਾਈਮ ਖਰਚਦੇ ਹੋ ਆਪਣੀ ਸ਼ਕਤੀ ਲਾਉਂਦੇ ਹੋ ਆਪਣੇ ਰਿਸ਼ਤਿਆਂ ਦੇ ਵਿੱਚ ਜਿਹੜੇ ਜਿਹੜੇ ਤੁਹਾਡੇ ਸੰਪਰਕ ਚ ਲੋਕ ਨੇ ਤੁਸੀਂ ਉਹਨਾਂ ਨੂੰ ਪ੍ਰਭਾਵਿਤ ਕਰਕੇ ਅਗਲੇ ਦਾ ਮਸਲਾ ਹੱਲ ਕਰਦੇ ਹੋ ਤੇ ਲੇਕਿਨ ਅਗਲਾ ਫਿਰ ਤੁਹਾਨੂੰ ਕਹਿੰਦਾ ਕਿ ਤੁਸੀਂ ਗਲਤ ਹੋ ਤੁਸੀਂ ਮਾੜਾ ਕਰਤਾ ਤੇ ਤੁਹਾਡੇ ਵਰਗਾ ਸੱਜਣ ਚੁੱਪ ਰਹਿਣ ਚ ਹੀ ਵਧੀਆ ਸਮਝਦਾ ਕਿ ਇਹ ਇੱਕ ਚੰਗੀ ਗੱਲ ਆ ਤੇ ਜਦੋਂ ਏਦਾਂ ਦੀ ਗੱਲ ਹੁੰਦੀ ਆ ਨਾ ਤੇ ਉਹਦਾ ਕਾਰਨ ਇਹ ਹੁੰਦਾ ਕਿ ਜਦੋਂ ਕੋਈ ਤੁਹਾਡੇ ਵਰਗੇ ਨਾਲ ਸੱਜਣ ਦੇ ਨਾਲ ਕੋਈ ਰਿਸ਼ਤੇਦਾਰ ਕੋਈ ਆਂਢੀ ਗੁਆਂਢੀ ਜਾਂ ਕੋਈ ਹੋਰ ਈਰਖਾ ਕਰਦਾ ਆ ਤੇ ਸਮਝ ਲੈਣਾ ਚਾਹੀਦਾ ਕਿ ਰੱਬ ਨੇ ਤੁਹਾਡੇ ਚ ਬਹੁਤ ਸਾਰੀਆਂ ਚੰਗੀਆਂ ਗੱਲਾਂ ਭਰੀਆਂ ਨੇ ਤੁਸੀਂ ਤਰੱਕੀ ਕਰ ਰਹੇ ਹੋ ਲੋਕ ਤੁਹਾਡੀ ਇੱਜ਼ਤ ਕਰਦੇ ਨੇ ਤੁਹਾਡੀ ਸਮਾਜ 'ਚ ਇੱਕ ਵੱਡੇ ਉਹਨਾਂ ਲੋਕਾਂ 'ਚ ਵੱਡੇ ਤੋਂ ਭਾਵ ਕਿ ਜਿਹੜੇ ਇੱਕ ਵਧੀਆ ਲੋਕ ਨੇ ਉਹਨਾਂ 'ਚ ਤੁਹਾਡਾ ਰਿਗਾਰਡ ਆ ਤੁਹਾਡੀ ਰਿਸਪੈਕਟ ਆ ਜਦੋਂ ਉਹ ਤੁਹਾਡੀ ਰਿਸਪੈਕਟ ਕਰਦੇ ਆ ਨਾ ਫਿਰ ਇਹ ਲੋਕ ਛੱਡਦੇ ਨਹੀਂ ਇਹ ਲੋਕ ਈਰਖਾ ਕਰਦੇ ਨੇ ਕਿ ਮਸਲਾ ਤੇ ਬੜਾ ਵੱਡਾ ਸੀ ਤੇ ਸਾਡੇ ਰਿਸ਼ਤੇਦਾਰ ਨੇ ਤੇ ਪਟੱਕ ਕਰਕੇ ਹੱਲ ਕਰ ਦਿੱਤਾ ਕਿਉਂ ਨਾ ਹੋਵੇ ਇਹੀ ਹੀ ਲੱਤਾਂ ਖਿੱਤੀਆਂ ਜਾਣ ਇਹਨੂੰ ਹੀ ਨੀਵਾ ਕੀਤਾ ਜਾਵੇ ਇਹਨੂੰ ਡਾਊਨ ਕੀਤਾ ਜਾਵੇ ਉਹੋ ਲੋਕ ਤੁਹਾਡੇ ਜਿਨ੍ਹਾਂ ਦੀ ਤੁਸੀਂ ਮਦਦ ਕਰਦੇ ਹੋ ਉਹਨਾਂ ਚੋਂ ਕੁਝ ਕੁ ਲੋਕ ਜਹੇ ਹੁੰਦੇ ਨੇ ਫਿਰ ਉਹ ਜਾ ਕੇ ਭੀੜ ਦੇ ਵਿੱਚ ਉਹਨਾਂ ਲੋਕਾਂ ਕੋ ਤੁਹਾਡੀਆਂ ਬਖਤੋਈਆਂ ਕਰਦੇ ਨੇ ਤੁਹਾਡੀ ਨਿੰਦਿਆ ਚੁਗਲੀ ਕਰਦੇ ਨੇ ਜਿਨ੍ਹਾਂ ਨੂੰ ਤੁਹਾਡੇ ਨਾਲ ਕੋਈ ਮਤਲਬ ਨਹੀਂ ਹੁੰਦਾ ਜਾਂ ਉਹ ਤਾਂ ਦੀ ਸਿਰਫ ਇੱਜ਼ਤ ਕਰਨੀ ਹੀ ਜਾਣਦੇ ਹੁੰਦੇ ਨੇ ਤੇ ਉਹ ਸਭੋਂ ਹੋਰ ਪ੍ਰਭਾਵਿਤ ਹੁੰਦੇ ਨੇ ਕਿ ਆ ਰਿਸ਼ਤੇਦਾਰ ਕਿੱਡਾ ਨਕਮਾ ਪਈ ਤੇ ਹੱਡੀ ਉਹਨਾਂ ਮਦਦ ਕੀਤੀ ਤੇ ਤੁਸੀਂ ਉਹਦੀਆਂ ਲੱਤਾਂ ਛੰਡਦੇ ਹੋ ਤੁਸੀਂ ਫਿਰ ਉਹ ਬੰਦਾ ਹੋਰ ਸਗੋਂ ਡਾਊਨ ਹੁੰਦਾ ਆ ਮੈਂ ਸਮਝਦਾ ਕਿ ਜਹੇ ਲੋਕਾਂ ਨੂੰ ਥੋੜੀ ਸ਼ਰਮ ਚਾਹੀਦੀ ਆ ਕਿ ਪਈ ਜੇ ਤੁਹਾਡਾ ਕੋਈ ਰਿਸ਼ਤੇਦਾਰ ਕੋਈ ਸੱਜਣ ਬੇਲੀ ਕੋਈ ਪਰਿਵਾਰਿਕ ਮੈਂਬਰ ਤੁਹਾਡੀ ਹੈਲਪ ਕਰਦਾ ਆ ਉਹਨਾਂ ਲੋਕਾਂ ਨੇ ਜਿਹੜੇ ਲੋਕ ਇਸ ਲੈਵਲ ਦੇ ਨਹੀਂ ਆ ਕਿਉਂਕਿ ਬਾਬੇ ਨਾਨਕ ਨੇ ਵੀ ਕਿਹਾ ਸੀ ਕਿ ਹਰ ਇੱਕ ਇਨਸਾਨ ਦਾ ਇੱਕ ਲੈਵਲ ਹੁੰਦਾ ਆ ਇਹ ਲੈਵਲ ਤੋਂ ਭਾਵ ਕੀ ਹੁੰਦਾ ਕਿ ਚੰਗੀਆਂ ਗੱਲਾਂ ਸਿੱਖਦਿਆਂ ਟਾਈਮ ਲੱਗਦਾ ਆ ਜਿਹਨੂੰ ਤੁਹਾਡੇ ਵਰਗੇ ਖਾਨਦਾਨੀ ਲੋਕ ਕਹਿ ਦਿੰਦੇ ਨੇ ਕਹਿਣ ਤੋਂ ਭਾਵ ਕਿ ਚੰਗੀਆਂ ਗੱਲਾਂ ਚੰਗੇ ਇਨਸਾਨ ਬਣਦੇ ਲਈ ਬਹੁਤ ਵੱਡੀ ਤਪੱਸਿਆ ਕਰਨੀ ਪੈਂਦੀ ਆ ਤੇ ਚੰਗੇ ਲੋਕ ਕਦੀ ਡਾਊਨ ਨਹੀਂ ਹੁੰਦੇ ਚੰਗੇ ਲੋਕ ਕਿਸੇ ਨਾਲ ਹੀ ਰਖਾ ਨਹੀਂ ਕਰਦੇ ਚੰਗੇ ਲੋਕ ਕਿਸੇ ਨਾਲ ਨਫ਼ਰਤ ਨਹੀਂ ਕਰਦੇ ਉਹ ਅਕਸਰ ਅਗਲੇ ਨੂੰ ਛੱਡ ਦਿੰਦੇ ਨੇ ਭਈ ਜਾ ਇਸ ਕਰਕੇ ਇਹ ਚੀਜ਼ਾਂ ਬਹੁਤ ਮਾਰੀਆਂ ਨੇ ਜੇ ਸਾਡੇ ਲੋਕੀ ਨਾ ਸੁਧਰੇ ਤੇ ਫਿਰ ਚੰਗਿਆਂ ਲੋਕਾਂ ਨੇ ਆਪਣੇ ਉਹਨਾਂ ਲੋਕਾਂ ਦੀ ਬਾਹ ਫੜਨੀ ਛੱਡ ਦੇਣੀ ਆ ਕਿਉਂਕਿ ਛੱਡ ਵੀ ਦੇਣੀ ਚਾਹੀਦੀ ਆ ਕਿਹੜਾ ਮਨੁੱਖ ਆ ਕਿ ਜਿਹੜਾ ਚੰਗਾ ਵੀ ਕਰੇ ਤੇ ਅਗਲੇ ਦੇ ਕੋਲੋਂ ਗੱਲਾਂ ਵੀ ਕਰਾਵੇ ਤੇ ਜਦੋਂ ਤੁਹਾਡੇ ਵਰਗੇ ਸੱਜਣ ਛੱਡ ਕੇ ਤੇ ਆਪਣੀ ਜ਼ਿੰਦਗੀ ਮਸਤ ਜੀਉਂਦੇ ਨੇ ਨਾ ਕਿ ਜ਼ਿੰਦਗੀ ਜਿਉਣ ਦਾ ਬੜਾ ਆਨੰਦ ਆਉਂਦਾ ਤੇ ਉਹ ਲੋਕ ਉਹ ਰਿਸ਼ਤੇਦਾਰ ਫਿਰ ਪੁੱਕਾ ਮਾਰੀ ਜਾਣਗੇ ਕਿ ਉਹ ਰਿਸ਼ਤੇਦਾਰ ਬੜਾ ਮਾੜਾ ਜੀ ਆਕੜ ਹੋ ਗਈ ਉਹ ਹੋ ਗਿਆ ਜੇ ਹੋ ਗਿਆ ਆਕੜ ਨਹੀਂ ਹੁੰਦੀ ਤੁਹਾਡੇ ਵਰਗੇ ਸੱਜਣ ਸੂਝਵਾਨ ਨੇ ਤੁਸੀਂ ਜਾਣਦੇ ਹੋ ਕਿ ਕੀ ਇਂਦਿਕ ਵਿਚਾਰਨਾ ਚਾਹੀਦਾ ਮੈਂ ਸਮਝਦਾ ਕਿ ਸਾਨੂੰ ਚੰਗਿਆਂ ਲੋਕਾਂ ਤੋਂ ਚੰਗੀ ਸਲਾਹ ਲੈਣੀ ਚਾਹੀਦੀ ਚੰਗਿਆਂ ਲੋਕਾਂ ਨੂੰ ਜਿਹੜੇ ਸਾਡੇ ਨਾਲ ਚੰਗਾ ਕਰਦੇ ਆ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਉਹਨਾਂ ਦਾ ਅਦਬ ਕਰਨਾ ਚਾਹੀਦਾ ਤਾਂ ਕਿ ਅਗਲਾ ਫਿਰ ਸਾਡੇ ਕਿਤੇ ਲੋਡ ਵੇਲੇ ਕੰਮ ਆ ਸਕੇ ਜੇ ਅਸੀਂ ਜਿਹੜਾ ਸਾਡੇ ਨਾਲ ਚੰਗਾ ਆ ਸੀ ਉਹ ਦਾਦੂ ਵੀ ਨਹੀਂ ਕਰਦੇ ਸਤਕਾਰ ਹੀ ਨਹੀਂ ਕਰਦੇ ਫਿਰ ਜਦੋਂ ਕਿਤੇ ਸਾਨੂੰ ਮੁਸ਼ਕਲ ਪੈ ਗਈ ਫਿਰ ਉਹਨੇ ਸਾਡੀ ਬਾਹ ਨਹੀਂ ਫੜਨੀ ਇਹ ਉਹਨੂੰ ਫੜਨੀ ਵੀ ਨਹੀਂ ਚਾਹੀਦੀ ਕਿਉਂਕਿ ਅਸੀਂ ਕੰਮ ਹੀ ਨਹੀਂ ਚੰਗਾ ਕੀਤਾ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਜਿਉਂਦੇ ਵਾਸਤੇ ਰੱਬ ਸੋਂ ਨਾਲ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ